ਅੱਜ ਦੇ ਟੌਪ 3 ਨਿਊਜ਼ 21 ਮਾਰਚ ਮੀਡੀਆ ਸਰਦਲ 'ਚ ਤੁਹਾਡਾ ਸਵਾਗਤ ਹੈ। ਪੰਜਾਬ ਵਿਧਾਨ ਸਭਾ ਦਾ ਬਜਟ ਸੈਸ਼ਨ ਅੱਜ ਤੋਂ ਆਰੰਭ ਹੈ। ਵੱਡੀ ਗੱਲ, ਇਸ ਸੈਸ਼ਨ 'ਚ ਕਿਸਾਨ ਅੰਦੋਲਨ ਦੀ ਗੂੰਜ ਪੈਂਦੀ ਰਹੇਗੀ। ਇਸ ਭਖੇ ਮੁੱਦੇ ਉੱਤੇ ਵਿਰੋਧੀ ਧਿਰ ਕਾਂਗਰਸ ਸਰਕਾਰ ਨੂੰ ਘੇਰਨ ਲਈ ਮੌਕਾ ਨਹੀਂ ਖੁੰਝਾਏਗੀ, ਜਦੋਂ ਕਿ ਸਰਕਾਰ ਆਪਣੀਆਂ ਓਵਰਆਲ ਪ੍ਰਾਪਤੀਆਂ ਉੱਤੇ ਫੋਕਸ ਰੱਖ ਕੇ ਵਿਧਾਨ ਸਭਾ 'ਚ ਸੰਤੁਲਨ ਬਣਾਉਣ ਲਈ ਯਤਨਸ਼ੀਲ ਰਹੇਗੀ। 28 ਮਾਰਚ ਤੱਕ ਚੱਲਣ ਵਾਲੇ ਇਸ ਸੈਸ਼ਨ 'ਚ 26 ਮਾਰਚ ਨੂੰ ਬਜਟ ਪੇਸ਼ ਹੋਏਗਾ, ਜਿਸ ਉੱਤੇ ਪੰਜਾਬੀਆਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਇਹ ਬਜਟ ਪੇਸ਼ ਕਰਨਗੇ। ਇਸ ਤੋਂ ਬਾਅਦ ਬਜਟ ਉੱਤੇ 2 ਦਿਨ ਚਰਚਾ ਵੀ ਹੋਏਗੀ। ਉਧਰ ਦੇਸ਼ ਦੀ ਪਾਰਲੀਮੈਂਟ ਵਿੱਚ ਕਿਸਾਨਾਂ ਉੱਤੇ ਕੀਤੀ ਗਈ ਕਾਰਵਾਈ ਦਾ ਮੁੱਦਾ ਗੂੰਜਿਆ ਹੈ। ਪੰਜਾਬ ਕਾਂਗਰਸ ਦੇ ਸੰਸਦ ਮੈਂਬਰਾਂ ਵੱਲੋਂ ਸੰਸਦ ਭਵਨ ਦੇ ਬਾਹਰ ਖਨੌਰੀ ਤੇ ਸ਼ੰਭੂ ਕਿਸਾਨ ਮੋਰਚੇ ਉੱਤੇ ਹੋਈ ਕਾਰਵਾਈ ਖਿਲਾਫ ਤਖਤੀਆਂ ਫੜ ਕੇ ਰੋਸ ਪ੍ਰਦਰਸ਼ਨ ਕੀਤਾ ਹੈ ਤੇ ਅਜਿਹੇ ਪ੍ਰਦਰਸ਼ਨ ਦਾ ਅਸਰ ਪੰਜਾਬ ਵਿਧਾਨ ਸਭਾ ਦੇ ਬਜਟ ਸੈਸ਼ਨ ਉੱਤੇ ਵੀ ਵੇਖਣ ਨੂੰ ਮਿਲ ਸਕਦਾ ਹੈ। ਉਧਰ ਇੰਡੀਆ ਗੱਠਜੋੜ 'ਚ ਵੱਡੀ ਤਰੇੜ ਪੈਂਦੀ ਵਿਖਾਈ ਦੇ ਰਹੀ ਹੈ। ਖਾਸ ਕਰਕੇ Punjab ਵਿੱਚ ਕਿਸਾਨਾਂ ਖਿਲਾਫ ਹੋਈ ਕਾਰਵਾਈ ਨੂੰ ਲੈ ਕੇ ਕਾਂਗਰਸ ਦੇ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ ਵੱਲੋਂ ਇਸ ਮਾਮਲੇ ਉੱਤੇ ਐਕਸ ਉੱਤੇ ਪਾਈ ਪੋਸਟ 'ਚ ਕਿਹਾ ਹੈ ਕਿ ਭਾਜਪਾ ਤੇ ਆਪ ਕਿਸਾਨੀ ਵਿਰੁੱਧ ਇਕਜੁੱਟ ਹਨ। ਅਜਿਹੀ ਪੋਸਟ ਤੋਂ ਸਿਆਸੀ ਲਿਹਾਜ਼ ਉੱਤੇ ਵੱਖਰੀ ਚਰਚਾ ਛਿੜ ਗਈ ਹੈ। ਉਧਰ ਤਰਨਤਾਰਨ ਤੋਂ ਸੰਸਦ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ ਦੇ ਸੱਤ ਸਾਥੀ, ਜਿਹੜੇ ਕਿ ਡਿਬਰੂਗੜ੍ਹ ਜੇਲ੍ਹ ਤੋਂ Punjab ਲਿਆਂਦੇ ਗਏ ਹਨ, ਨੂੰ ਅੱਜ ਅਜਨਾਲਾ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਮਾਣਯੋਗ ਅਦਾਲਤ ਵੱਲੋਂ ਇਹਨਾਂ ਦਾ 4 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ। ਇਹਨਾਂ ਤੋਂ ਪਿਛਲੇ ਦਿਨੀਂ NSA ਹਟਾ ਲਿਆ ਗਿਆ ਸੀ। ਉਂਝ ਭਾਈ ਅੰਮ੍ਰਿਤਪਾਲ ਸਿੰਘ NSA ਅਧੀਨ ਡਿਬਰੂਗੜ੍ਹ ਜੇਲ੍ਹ 'ਚ ਬੰਦ ਰਹਿਣਗੇ। ਉਧਰ ਰਾਜ ਸਭਾ 'ਚੋਂ ਇੱਕ ਵੱਖਰੀ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ। ਵਿਦੇਸ਼ੀ ਜੇਲ੍ਹਾਂ 'ਚ 10,000 ਤੋਂ ਵੀ ਵੱਧ ਭਾਰਤੀ ਨਜ਼ਰਬੰਦ ਨੇ। ਇਹ ਭਾਰਤੀ ਜਾਂ ਤਾਂ ਵਿਚਾਰ ਅਧੀਨ ਹਨ ਜਾਂ ਦੋਸ਼ੀ ਵੀ ਠਹਿਰਾਏ ਜਾ ਚੁੱਕੇ ਨੇ। ਵਿਦੇਸ਼ੀ ਜੇਲ੍ਹਾਂ 'ਚ ਬੰਦ ਭਾਰਤੀ ਕੈਦੀਆਂ ਦੀ ਗਿਣਤੀ 10,152 ਸਾਹਮਣੇ ਆਈ ਹੈ। ਵਿਦੇਸ਼ ਨਾਲ ਜੁੜੀ ਇੱਕ ਹੋਰ ਅਹਿਮ ਖਬਰ, ਲੰਘੇ 3 ਸਾਲਾਂ 'ਚ 24 ਲੱਖ ਤੋਂ ਵੱਧ ਭਾਰਤੀ ਵਿਦਿਆਰਥੀਆਂ ਵੱਲੋਂ ਵਿਦੇਸ਼ਾਂ 'ਚ ਦਾਖਲੇ ਲਏ ਗਏ ਹਨ ਤੇ ਇਹ ਸਿਲਸਿਲਾ ਜਾਰੀ ਵੀ ਹੈ। ਖੈਰ, ਰੱਬ ਰਾਖਾ, ਦੇਖਦੇ ਰਹੋ ਚੈਨਲ e-Mission Punjabi.
E-Mission Punjabi.